ਦੇਖੋ ਜੀ, ਦੂਜਾ ਸੂਆ ਸੂਈ ਆ ਤੇ ਕੱਲਾ ਕੱਲਾ ਥਣ ਆ ਸੋਹਣਾ, ਹੱਥ ਦੀ ਚਵਾਈ ਵਾਲਾ, ਫਿੱਟ ਲੇਵੇ ਦੀ ਆ ਤੇ 16-17 ਕਿਲੋ ਦੁੱਧ ਪਾ ਦੂ, ਹੈ ਨਾ ਬਾਈ? ਤੇ ਬਾਕੀ ਫੈਟ ਵਾਲਾ ਦੁੱਧ ਪਾਊਗੀ, ਗਰਮੀ ਗੁਰਮੀ ਨਹੀਂ ਮੰਨਦੀ। ਕ੍ਰੋਸ ਅੰਗ ਆ ਇਹਦੀ, ਮਗਰ ਬੱਚਾ ਆ ਗਿਆ ਵੱਛੀ। ਵੱਛੀ ਬਹੁਤ ਚੰਗੀ ਆ, ਨਸਲ ਵਾਲੀ ਵੱਛੀ ਆ ਜਰਸੀ ਕ੍ਰੋਸ ਦੀ। ਤੇ ਕੀ ਡਿਮਾਂਡ ਆ ਬਾਈ ਇਹਦੀ ਰਹਿਣ ਵਾਲੀ?
ਇਹ 57.5 ਦੀ ਦੇ ਦਾਂਗੇ।
ਠੀਕ ਹੈ ਜੀ, ਮੁੱਲ ਜੋ ਮਰਜ਼ੀ ਕਰਾ ਲਓ, ਬਾਈ ਕਹਿੰਦਾ 57.5 ਦੀ ਦੇ ਦਾਂਗੇ। ਤੇ ਬਾਕੀ ਮਾੜਾ ਮੋਟਾ ਛੋੜ ਛੱਪਾ ਬਾਈ ਕਹਿੰਦਾ ਘਰੇ ਆਏ ਗਏ ਦਾ ਹੋ ਜੂ। ਬਾਈ ਦੇ ਰੇਟ ਰੂਟ ਬਿਲਕੁਲ ਜਾਇਜ਼ ਹੁੰਦੇ ਆ। ਤੇ ਹੁਣ ਦੂਜੇ ਨੰਬਰ ਤੇ ਕਰੋ ਜੀ, ਦੱਸੋ ਇਹਦੀ ਕੀ ਡਿਟੇਲ ਆ ਜਰਸੀ ਦੀ।
ਦੂਜਾ ਸੂਆ ਜਰਸੀ ਹੈ ਬਾਈ, ਪੰਜਾਬ ਵਾਲੀ।
ਦੂਜਾ ਸੂਆ ਜਰਸੀ ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਦਿਨ ਕੱਢ ਜੂ 5-4 ਦਿਨ।
5-4 ਦਿਨ ਲੈ ਜੂਗੀ।
ਹਾਂ।
ਠੀਕ ਹੈ ਜੀ, ਤੇ ਖੋਲ੍ਹਿਓ ਜੀ ਇਹਨੂੰ ਵੀ। ਦੂਜਾ ਸੂਆ, 5-4 ਦਿਨ ਲੈ ਜੂਗੀ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ। ਬਾਕੀ ਹਜੇ ਲੇਵੇ 'ਚ ਢਿੱਲ ਢੁੱਲ ਬਹੁਤ ਪਈ ਆ, ਹਜੇ 5-7 ਦਿਨ ਬਾਈ ਕਹਿੰਦਾ ਲੈ ਜੂਗੀ ਆਰਾਮ ਨਾਲ। ਤੇ ਕਿੰਨਾ ਕੁ ਪਾ ਦੂਗੀ ਦੁੱਧ ਬਾਈ ਤੁਹਾਡੇ ਹਿਸਾਬ ਨਾਲ?
ਇਹ ਵੀ 16-17 ਕਿਲੋ ਦੁੱਧ ਪਾ ਦੂ।
ਠੀਕ ਹੈ ਜੀ, 16-17 ਕਿਲੋ ਦੁੱਧ ਪਾ ਦੂ ਬਾਈ ਕਹਿੰਦਾ। ਬਾਈ ਬਿਲਕੁਲ ਸਹੀ ਦੱਸਿਆ ਬਾਈ ਨੇ, ਐਵੇਂ ਕਹਿਣ ਨੂੰ 22 ਕਹਿ ਦੋ, 23 ਕਹਿ ਦੋ, ਉਹਦਾ ਕੀ ਫਾਇਦਾ। ਤੇ 16-17 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ ਤੇ ਵਧੀਆ ਫੈਟ ਵਾਲਾ ਦੁੱਧ ਪਾਊਗੀ। ਜਰਸੀ ਦਾ ਕ੍ਰੋਸ ਆ, ਜਰਸੀ 'ਚ ਹੀ ਪੈਂਦੀ ਹੈ ਵੀ ਪੰਜਾਬ ਵਾਲੀ ਜਰਸੀ ਆ, ਨਾ ਗਰਮੀ ਮੰਨੇ। ਤੇ ਢਿੱਲਾਂ ਢੁੱਲਾਂ ਬਹੁਤ ਆ, ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਤੇ ਸੀਲ ਠੰਡੀ ਹੈ। ਤੇ ਬਾਈ ਇਹਦੀ ਕੀ ਡਿਮਾਂਡ ਆ ਜੀ?
ਇਹ ਵੀ 57.5 ਰੁਪਏ ਦੇ ਦਾਂਗੇ।
ਇਹ ਵੀ 57.5 ਦੀ, ਮਾੜੀ ਮੋਟੀ ਛੋੜ ਛੱਪਾ ਹੋ ਜੂ। ਬਾਈ ਕਹਿੰਦਾ ਮੁੱਲ ਜੋ ਮਰਜ਼ੀ ਕਰਾ ਲਓ, 57.5 ਦੀ ਦੇ ਦਾਂਗੇ। 16-17 ਕਿਲੋ ਦੁੱਧ ਪਾ ਦੂਗੀ ਤੇ 5-4 ਦਿਨ ਹਜੇ ਲੈਂਦੀ ਆ। ਇਦੂੰ ਬਾਅਦ ਡੱਬੀ ਦੇ ਦੱਸੋ ਜੀ ਕੀ ਡਿਟੇਲ ਆ।
ਇਹ ਵੀ ਬਾਈ ਦੂਜਾ ਸੂਆ ਸੂਈ ਆ, ਇਹਦੇ ਮਗਰ ਵੀ ਵੱਛੀ ਬਹੁਤ ਕੁਆਲਿਟੀ ਦੀ ਆ।
ਇਹਦੇ ਮਗਰ ਵੀ ਵੱਛੀ ਆ, ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਕੱਲ੍ਹ ਸੂਈ ਹੈ ਬਿੰਦ ਬਾਈ।
ਇਹ ਕੱਲ੍ਹ ਸੂਈ ਆ ਹਜੇ। ਜੇਰ ਜੂਰ ਓਕੇ ਬਾਈ?
ਗਾਰੰਟੀ ਆ ਬਾਈ।
ਠੀਕ ਹੈ ਜੀ। ਤੇ ਬੱਚਾ ਮਗਰ ਆ ਗਈ ਵੱਛੀ ਬਹੁਤ ਚੰਗੀ, ਪੂਰੀ ਐ ਕੁਆਲਿਟੀ ਵਾਲੀ, ਪਿੰਕ ਨੋਜ਼ ਵਾਲੀ ਆ।
ਕੁਆਲਿਟੀ ਦੀ ਆ।
ਤੇ ਸੋਹਣਾ ਪ੍ਰਿੰਟ ਆ ਵੱਛੀ ਦਾ ਵੀ ਤੇ ਆਪ ਵੀ ਰੰਗ ਪ੍ਰਿੰਟ ਵਾਲੀ ਆ ਵੈੜ। ਖੋਲ੍ਹ ਲਿਆਓ ਜੀ ਇਹਨੂੰ ਵੀ ਬਾਹਰ।
ਤਾਜ਼ੀ ਸੂਈ ਆ, ਨਵ੍ਹਾਈ ਨਹੀਂ ਹਨਾ।
ਤਾਜ਼ੀ ਸੂਈ ਹੈ, ਜਾਪੇ ਚ ਵੈੜ, ਕੱਲ੍ਹ ਸੂਈ ਹੈ ਹਜੇ, ਜੇਰ ਜੂਰ ਦੀ ਓਕੇ ਆ ਬਾਈ ਕਹਿੰਦਾ। ਤੇ ਸੀਲ ਠੰਡੀ ਹੈ ਬਾਈ ਚੋਣ ਚਾਣ ਨੂੰ?
ਹਾਂ ਹਾਂ, ਜ਼ਿੰਮੇਵਾਰੀ ਆ।
10 ਕਿਲੋ ਬਾਈ ਕਹਿੰਦਾ ਬੌਲਾ ਮੇਰੇ ਘਰੋਂ ਜੋਖ ਕੇ ਲੈ ਜਾਓ ਦੋ ਟਾਈਮ। ਤੇ ਦੁੱਧ ਪਾ ਦੂਗੀ ਬਾਈ ਕਹਿੰਦਾ 16-17 ਕਿਲੋ ਆਰਾਮ ਨਾਲ। ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ ਤੇ ਗੁਲਾਬੀ ਥਣ ਹੈ। ਚੰਗੀ ਨਸਲ ਵਾਲੀ ਵੈੜ ਆ, ਜਾਤ ਕੁਆਲਿਟੀ ਵਾਲੀ, ਫੇਸ ਕੁਆਲਿਟੀ ਬਹੁਤ ਚੰਗੀ ਆ। ਬਾਕੀ ਲੇਵੇ ਦੀਆਂ ਨਾੜਾਂ ਨੂੜਾਂ ਦੋਨੇ ਪਾਸੇ ਕਰੋ ਚੈੱਕ। ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ। ਬਾਕੀ ਮਗਰ ਪਲੱਸ ਪੁਆਇੰਟ ਆ, ਇਹ ਚ ਵੱਛੀ ਬਹੁਤ ਚੰਗੀ ਆ।
ਬਹੁਤ।